ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਅੱਜ ਪੇਸ਼ ਕੀਤਾ ਜਾਏਗਾ। ਸਾਲ ਦੋ ਹਜ਼ਾਰ ਚੌਵੀ ਪੱਚੀ ਦਾ ਬਜਟ ਹੈ ਜਿਹੜਾ ਕਿ ਅੱਜ ਪੇਸ਼ ਕੀਤਾ ਜਾਏਗਾ। ਤੇਜਾ ਸਿੰਘ ਸਮੁੰਦਰੀ ਹਾਲ ਬਾਰਾਂ ਵਜੇ ਤੋਂ ਬਾਅਦ ਇਹ ਸਮਾਗਮ ਸ਼ੁਰੂ ਹੋਏਗਾ, ਜਿਸ ਦੇ ਵਿੱਚ ਬਜਟ ਇਜਲਾਸ ਹੋਏਗਾ। ਬਜਟ ਇਜਲਾਸ ਦੇ ਵਿੱਚ ਬਜਟ ਪੇਸ਼ ਕੀਤਾ ਜਾਏਗਾ, ਜਿਸ ਦੀਆਂ ਤਿਆਰੀਆਂ ਪੂਰੀਆਂ ਨੇ। ਕੁਝ ਹੀ ਦੇਰ ਬਾਅਦ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤੇਜਾ ਸਿੰਘ ਸਮੁੰਦਰੀ ਹਾਲ ਲਿਆਂਦੀ ਜਾਏਗੀ ਔਰ ਉਸ ਤੋਂ ਬਾਅਦ ਪਹਿਲੇ ਪਾਠ ਹੋਏਗਾ, ਉਸ ਤੋਂ ਬਾਅਦ ਇਸ ਦੇ ਜਿਹੜੀਆਂ ਵਿਛੜੀਆਂ ਰੂਹਾਂ ਨੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਏਗੀ, ਉਸ ਤੋਂ ਬਾਅਦ ਮਤੇ ਪੇਸ਼ ਕੀਤੇ ਜਾਣਗੇ ਤੇ ਬਜਟ ਜਿਹੜਾ ਇਸ ਵਾਰ ਹੋਏਗਾ। ਇਸ ਬਜਟ ਦੇ ਵਿੱਚ ਕੀ ਰਹੇਗਾ ਖਾਸ, ਕਿਸ ਤਰ੍ਹਾਂ ਕੀ ਕੀ ਹੋਏਗਾ, ਉਹ ਮੈਂ ਤੁਹਾਨੂੰ ਦੱਸਣਾ ਹੈ ਕਿ ਪਿਛਲੀ ਵਾਰ ਗਿਆਰਾਂ ਸੌ ਅਠੱਤੀ ਕਰੋੜ ਰੁਪਏ ਤੋਂ ਵੱਧ ਦਾ ਬਜਟ ਸੀਗਾ ਜਿਹੜਾ ਸਾਲ ਦੋ ਹਜ਼ਾਰ ਬਾਈ ਔਰ ਤੇਈ ਦਾ ਸੀਗਾ ਬਜਟ। ਸੋ ਇਸ ਕਰਕੇ ਉਸ ਬਜਟ ਤੋਂ ਬਾਅਦ ਇਸ ਵਾਰ ਦਾ ਅਨੁਮਾਨ ਜਿਹੜਾ ਹੈ ਉਹ ਬਜਟ 'ਚ ਹੋਰ ਵਾਧਾ ਹੋ ਜਾਏਗਾ। ਸੋ ਇਸ ਤਰ੍ਹਾਂ ਇਸ ਬਜਟ ਦੇ ਵਿੱਚ ਖਾਸ ਕਰਕੇ ਸਿੱਖਿਆ ਤੇ ਧਰਮ ਪ੍ਰਚਾਰ ਨੂੰ ਲੈ ਕੇ ਜ਼ਿਆਦਾ ਜ਼ਿਆਦਾ ਜ਼ੋਰ ਦਿੱਤਾ ਜਾਏਗਾ, ਤਰਜੀਹ ਦਿੱਤੀ ਜਾਏਗੀ ਕਿ ਉਸ ਮਾਮਲੇ ਦੇ ਵਿੱਚ ਬਜਟ ਦੇ ਵਿੱਚ ਵਾਧਾ ਕੀਤਾ ਜਾਏਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਅਤੇ ਹੋਰ ਜਿਹੜੇ ਮੈਂਬਰਸ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਕੁਝ ਹੀ ਦੇਰ ਬਾਅਦ ਬਜਟ ਇਜਲਾਸ ਜਿਹੜਾ ਹੈ ਸ਼ੁਰੂ ਹੋ ਜਾਏਗਾ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਸ ਤਰ੍ਹਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਇੱਥੇ ਬੱਚਿਆਂ ਨੂੰ ਮਿਲ ਰਹੇ ਨੇ ਔਰ ਪ੍ਰੈਸ ਜਿਹੜੀ ਹੈ ਉਹਨਾਂ ਨਾਲ ਗੱਲ ਕਰਨ ਲਈ ਉਤਾਵਲੀ ਹੋ ਰਹੀ ਹੈ ਕਿ ਉਹਨਾਂ ਕੋਲੋਂ ਬਜਟ ਤੋਂ ਪਹਿਲੇ, ਬਿਫੋਰ ਬਜਟ ਜਾਣਕਾਰੀ ਲਈ ਜਾਏ ਕਿ ਬਜਟ ਦੇ ਵਿੱਚ ਕੀ ਤਰਜੀਹ ਇਸ ਵਾਰੀ ਰਹੇਗੀ, ਕਿ ਕੀ ਕੀ ਪਹਿਲੂ ਰਹਿਣਗੇ ਬਜਟ ਦੇ ਉੱਤੇ ਔਰ ਕਿਸ ਕਿਸ ਅਨੁਮਾਨ ਦੇ ਉੱਤੇ ਹੈ, ਕਿਉਂਕਿ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦਾ ਇਹ ਦੂਸਰਾ ਬਜਟ ਹੈ, ਯਾਨੀ ਕਿ ਉਹਨਾਂ ਦੇ ਕਾਰਜਕਾਲ ਦੌਰਾਨ ਇਹ ਦੂਜੀ ਵਾਰੀ ਬਜਟ ਅੱਜ ਉਹ ਪੇਸ਼ ਕਰਨ ਜਾ ਰਹੇ ਨੇ। ਸੋ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਥੋੜੀ ਦੇਰ ਬਾਅਦ ਹੀ ਹੁਣੇ ਮੀਡੀਆ ਦੇ ਨਾਲ ਗੱਲ ਕਰਨਗੇ। ਮੈਂ ਦੱਸਣਾ ਚਾਹਾਂਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਲ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਬਜਟ ਹੈ ਉਹ ਅੱਜ ਪੇਸ਼ ਕੀਤਾ ਜਾ ਰਿਹਾ ਹੈ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਜਿਹੜੇ ਅੰਮ੍ਰਿਤਧਾਰੀ ਬੱਚੇ ਆ, ਉਹਨਾਂ ਨੂੰ ਕਰੋੜਾਂ ਰੁਪਈਏ ਜਿਹੜੇ ਆ ਉਹ ਸਕਾਲਰਸ਼ਿਪ ਦੇ ਰੂਪ ਦੇ ਵਿੱਚ ਦਿੱਤੇ ਜਾਂਦੇ ਆ। ਉਹ ਤੋਂ ਇਲਾਵਾ ਜਿਹੜਾ ਸਾਡਾ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਦਾ ਵੀ ਜਿਹੜੇ ਫਸਟ ਸੈਕੰਡ ਬੱਚੇ ਆਉਂਦੇ ਆ, ਉਹਨਾਂ ਨੂੰ ਇਹ ਸਕਾਲਰਸ਼ਿਪ ਦੇ ਤੌਰ ਦੇ ਉੱਤੇ ਮਾਇਕ ਸਹਾਇਤਾ ਦਿੱਤੀ ਜਾਂਦੀ ਆ। ਅੱਜ ਇੱਧਰਲੇ ਜਿਹੜੇ ਸਾਡੇ ਸਕੂਲ ਤੇ ਕਾਲਜ ਆ, ਇਹਨਾਂ ਨੂੰ ਇੱਕ ਕਰੋੜ ਤਰਤਾਲੀ ਲੱਖ ਚੁਰਾਨਵੇਂ ਹਜ਼ਾਰ ਰੁਪਈਆ ਸਾਰੇ ਵੱਖ-ਵੱਖ ਸਕੂਲਾਂ ਕਾਲਜਾਂ ਦੇ ਅੰਮ੍ਰਿਤਧਾਰੀ ਬੱਚਿਆਂ ਨੂੰ ਉਹ ਪ੍ਰਿੰਸੀਪਲਾਂ ਦੇ ਸਪੁਰਦ ਕਰ ਦਿੱਤੇ ਆ ਜੀ, ਉਹ ਉਹਨਾਂ ਬੱਚਿਆਂ ਨੂੰ ਦੇਣਗੇ। ਇਹ ਤੋਂ ਇਲਾਵਾ ਬੱਤੀ ਲੱਖ ਪੱਚੀ ਹਜ਼ਾਰ ਨੌ ਸੌ ਰੁਪਏ ਜਿਹੜੇ ਸਾਡੇ ਧਾਰਮਿਕ ਪ੍ਰੀਖਿਆ ਹੁੰਦੀ ਆ, ਉਹਦੇ ਵਿੱਚ ਵੀ ਇਹਨਾਂ ਨੂੰ ਪਿਛਲੇ ਸਾਲ ਦਿੱਤੇ ਗਏ ਆ।
ਜੀ
ਸੋ ਅੱਜ ਇਹ ਪੱਚੀ ਸਕੂਲ ਦਾ ਕਾਲਜ ਜਿਹੜੇ ਮਾਝਾ ਜ਼ੋਨ ਦੇ ਆ, ਇਹਨਾਂ ਸਾਰਿਆਂ ਨੂੰ ਅੰਮ੍ਰਿਤਧਾਰੀ ਬੱਚਿਆਂ ਨੂੰ ਇਹ ਜਿਹੜੇ ਉਹਨਾਂ ਦੇ ਪ੍ਰਿੰਸੀਪਲ ਸਾਹਿਬਾਨ ਆ, ਇਹ ਸਕਾਲਰਸ਼ਿਪ ਉਹਨਾਂ ਦੇ ਸਪੁਰਦ ਕੀਤਾ ਗਿਆ।
ਜੀ
ਜਿਹੜੇ ਬੱਚਿਆਂ ਨੂੰ ਜਿੰਨੇ ਅੰਮ੍ਰਿਤਧਾਰੀ ਆ, ਉਹਨਾਂ ਨੂੰ ਜਾ ਕੇ ਉਹ ਦੇ ਦੇਣਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਸਾਲ ਕਰੋੜਾਂ ਰੁਪਈਏ ਥਰੂ ਆਊਟ ਪੰਜਾਬ ਜਿੰਨੇ ਅੰਮ੍ਰਿਤਧਾਰੀ ਬੱਚੇ ਆ ਜਿਹੜੇ ਸਾਡੇ ਸਕੂਲਾਂ 'ਚ ਪੜ੍ਹਦੇ ਆ, ਉਹਨਾਂ ਨੂੰ ਇਹ ਸਹਾਇਕਾ ਮਾਇਕ ਸਹਾਇਤਾ ਦਿੱਤੀ ਜਾਂਦੀ ਆ। ਉਹ ਤੋਂ ਇਲਾਵਾ ਵੀ ਬਹੁਤ ਸਾਰੇ ਮੈਂਬਰ ਸਾਹਿਬਾਨ ਜਾਂ ਕਈ ਵਾਰੀ ਸਿੱਧੇ ਵੀ ਪੇਰੈਂਟਸ ਆ ਜਾਂਦੇ ਆ ਜਿਹੜੇ ਮਾਇਕ ਤੌਰ 'ਤੇ ਚਾਹੇ ਪ੍ਰੋਫੈਸ਼ਨਲ ਕਾਲਜ ਹੋਣ, ਉੱਥੇ ਉਹਨਾਂ ਕੋਲੋਂ ਫੀਸਾਂ ਨਹੀਂ ਦਿੱਤੀਆਂ ਜਾਂਦੀਆਂ। ਉਹ ਵੀ ਸਾਡੇ ਲੱਖਾਂ ਰੁਪਈਏ ਹੀ, ਲੱਖਾਂ ਨਹੀਂ ਮੈਂ ਕਹਿ ਸਕਦਾ ਕਰੋੜਾਂ ਰੁਪਈਏ, ਉਹ ਵੀ ਵੱਖ-ਵੱਖ ਅਦਾਰਿਆਂ ਦੇ ਵਿੱਚ ਸਕੂਲਾਂ ਕਾਲਜਾਂ ਨੂੰ ਦਿੱਤੇ ਜਾਂਦੇ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਵੱਧ ਤੋਂ ਵੱਧ ਅੰਮ੍ਰਿਤਧਾਰੀ ਹੋਣ ਅਤੇ ਫਿਰ ਇਹ ਅੰਮ੍ਰਿਤਧਾਰੀ ਹੋਣ ਦੇ ਨਾਤੇ ਸਕਾਲਰਸ਼ਿਪ ਦਾ ਵੀ ਲਾਹਾ ਲੈਣ, ਧਾਰਮਿਕ ਪ੍ਰੀਖਿਆ ਦਾ ਵੀ ਲਾਹਾ ਲੈਣ ਅਤੇ ਚੰਗੀ ਜਿਹੜੀ ਸੁਹਿਰਦ ਆਪਣੀ ਐਜੂਕੇਸ਼ਨ ਲੈ ਕੇ ਗੁਰਸਿੱਖੀ ਦੀ ਵੀ ਸੇਵਾ ਕਰਨ ਅਤੇ ਆਪਣੇ ਕਿੱਤਿਆਂ ਦੇ ਵਿੱਚ ਵੀ ਮਹਾਰਤ ਰੱਖਣ।
ਜੀ
ਪ੍ਰਧਾਨ ਜੀ, ਗੁਰੂ ਨਾਨਕ ਮੱਤਾ ਗੁਰਦੁਆਰਾ ਸਾਹਿਬ ਵਿਖੇ ਗੋਲੀਬਾਰੀ ਦੁਖਦਾਈ ਘਟਨਾ ਵਾਪਰੀ ਹੈ।
ਪ੍ਰਧਾਨ ਜੀ ਅੱਜ ਹਾਂ ਗੋਲੀਬਾਰੀ ਹੋਈ ਹੈ।
ਦੇਖੋ, ਕਿਤੇ ਵੀ ਗੋਲੀ ਚੱਲੇ ਬਹੁਤ ਮਾੜੀ ਗੱਲ ਆ, ਪਰ ਮੈਂ ਸਮਝਦਾ ਵੀ ਕਤਲ ਹੋ ਜਾਂਦੇ ਮੁੜ ਸਰਕਾਰਾਂ ਚੁੱਪ ਕਰ ਜਾਂਦੀਆਂ। ਉਹ ਮੈਨੂੰ ਹੁਣ ਪਤਾ ਲੱਗਾ ਵੀ ਸਿੱਟ ਉੱਥੇ ਬਣਾ ਦਿੱਤੀ ਆ। ਫੇਰ ਵੀ ਜਿਹੜਾ ਵੀ ਅਣਮਨੁੱਖੀ ਤੌਰ 'ਤੇ ਜਿਹਦਾ ਵੀ ਕਿਸੇ ਦਾ ਕਤਲ ਹੁੰਦਾ, ਉਹ ਅਤਿ ਨਿੰਦਣਯੋਗ ਆ।
ਪ੍ਰਧਾਨ ਜੀ, ਅੱਜ ਸਾਲਾਨਾ ਬਜਟ ਪੇਸ਼ ਕੀਤਾ ਜਾ ਰਿਹਾ ਹੈ ਜੀ, ਅੱਜ ਬਜਟ ਇਜਲਾਸ ਹੈ, ਕੀ ਉਮੀਦ ਲਾਏਗਾ ਜੀ?
ਇਹ ਹੁਣ ਇੱਕ ਡੈਕੋਰਮ ਹੁੰਦਾ ਹਰ ਇੱਕ ਕਾਰਜ ਦਾ, ਫਿਰ ਤੁਹਾਡੀ ਵੀ ਆ ਜਿਹੜੀ ਈਗਰਨੈਸ ਜੀ ਮੁੱਕ ਜਾਣੀ ਆ ਅਤੇ ਸਾਡਾ ਵੀ ਅੰਦਰਲਾ ਜਿਹੜਾ ਉਹ ਫਿਰ ਜਿਹੜਾ ਬਜਟ ਸਪੀਚ ਪੜ੍ਹਨੀ ਆ ਜਨਰਲ ਸਕੱਤਰ ਸਾਹਿਬ ਨੇ, ਉਹਦਾ ਵੀ ਕੋਈ ਰਹੱਸ ਨਹੀਂ ਰਹਿਣਾ।
ਚਲੋ ਇਹ- ਇਹਨਾਂ ਦੱਸਦੇ ਪ੍ਰਮੁੱਖ ਰੂਪ ਚ ਕਿੰਨਾ ਮੁੱਦਿਆਂ ਤੇ ਕੇਂਦਰਿਤ ਰਹੂਗਾ?
ਪਰ ਦੀ ਜਿਹੜੀ ਸਭ ਤੋਂ ਵੱਡੀ ਪ੍ਰਾਇਓਰਟੀ ਉਹ ਧਰਮ ਪ੍ਰਚਾਰ ਦੀ ਆ। ਸੈਕੰਡ, ਅਸੀਂ ਐਤਕੀ ਇੱਕ ਪੀ ਸੀ ਐਸ ਜੁਡੀਸ਼ਰੀ ਉਹ ਅਕੈਡਮੀ ਅਸੀਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਇੰਸਟੀਚਿਊਟ ਬਹਾਦਰਗੜ੍ਹ ਵਿਖੇ ਸਥਾਪਿਤ ਕਰਨ ਜਾ ਰਹੇ, ਜਿਹੜੇ ਵਿੱਚ ਅੰਮ੍ਰਿਤਧਾਰੀ ਬੱਚੇ ਜਾਂ ਸਾਬਤ ਸੂਰਤ ਬੱਚੇ, ਉਹ ਚਾਲੀਆਂ ਕੁ ਦਾ ਬੈਚ ਅਸੀਂ ਚਲਾਵਾਂਗੇ। ਅੱਗੇ ਪੰਜਾਹ ਦਾ ਨਿਸ਼ਚੈ ਅਕੈਡਮੀ ਜਿਹੜੀ ਆ ਉਹ ਧਰਮ ਪ੍ਰਚਾਰ ਕਮੇਟੀ ਚੋਂ, ਇਹ ਦੋਏ ਧਰਮ ਪ੍ਰਚਾਰ ਕਮੇਟੀ ਦੇ ਵਿੱਚੋਂ ਜਿਹੜੀਆਂ ਇਹ ਰੱਖੇ ਗਏ ਆ। ਅਤੇ ਇਹ ਅਸੀਂ ਐਤਕੀ ਲਕਸ਼ ਮਿੱਥਿਆ ਆ ਵੀ ਸਾਡਾ ਜੁਲਾਈ ਦੇ ਵਿੱਚ ਅਸੀਂ ਇਹ ਸਾਰਾ ਜਿਹੜਾ ਆ ਕਾਰਜ ਸ਼ੁਰੂ ਕਰਦੇ ਹਾਂ।
ਪ੍ਰਧਾਨ ਜੀ, ਸਪੋਰਟਸ ਲਈ ਵੀ ਕੁਝ?
ਦੇਖੋ, ਸਪੋਰਟਸ ਲਈ ਵੀ ਪਹਿਲਾਂ ਵੀ ਅਤੇ ਹੁਣ ਵੀ ਹਾਕੀ ਟੀਮ ਸਾਡੀ ਐਵੇਂ ਗੱਤਕੇ ਦੇ, ਕਬੱਡੀ ਦੇ, ਇਹ ਕਿਉਂਕਿ ਐਕਸਟਰਾ ਕਰਿਕੂਲਰ ਕਹਿ ਲਈਏ ਸਪੋਰਟਸ ਜਿਹੜਾ ਆ ਪਹਿਲਾਂ ਅਕੈਡਮਿਕ ਆ ਫਿਰ ਸਪੋਰਟਸ ਆ, ਪਰ ਸਪੋਰਟਸ ਨੂੰ ਵੀ ਇਨਸੈਂਟਿਵ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਪੂਰਾ ਦੇ ਰਹੀ ਹੈ।
ਠੀਕ ਹੈ ਪ੍ਰਧਾਨ। ਸੋ ਸੋ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਲੀਅਰ ਕੀਤਾ ਹੈ, ਅੱਜ ਉਹ ਇੱਥੇ ਇਕੱਠੇ ਹੋਏ ਹੋਏ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਆ ਉਹ ਦੇ ਰਹੇ ਸੀਗੇ। ਜਿਹੜੇ ਸਾਬਤ ਸੂਰਤ ਸਟੂਡੈਂਟ ਨੇ, ਵਿਦਿਆਰਥੀ ਨੇ, ਉਹ ਉਹਨਾਂ ਨੂੰ ਸਕਾਲਰਸ਼ਿਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਦਿੱਤੀ ਜਾਂਦੀ ਹੈ, ਇਸ ਵਾਰ ਵੀ ਦਿੱਤੀ ਜਾਏਗੀ। ਪ੍ਰਧਾਨ ਜੀ ਨੇ ਇਹ ਵੀ ਗੱਲ ਕਲੀਅਰ ਕੀਤੀ ਹੈ ਕਿ ਇਸ ਬਜਟ ਦੇ ਵਿੱਚ ਖਾਸ ਕਰਕੇ ਜਿਹੜਾ ਇੰਸਟੀਚਿਊਟ ਆਈਏਐਸ ਆਫੀਸਰਸ ਹੋਰ ਵੱਡੀਆਂ ਉਚੇਰੀ ਸਿੱਖਿਆ ਲਈ ਖੋਲ੍ਹਿਆ ਜਾਏਗਾ ਪਟਿਆਲਾ ਦੇ ਵਿੱਚ, ਬਹਾਦਰਗੜ੍ਹ ਦੇ ਵਿੱਚ, ਉਸ ਦਾ ਵੀ ਸ਼ੁਰੂਆਤ ਇੱਕ ਅੱਧੇ ਮਹੀਨੇ ਦੇ ਵਿੱਚ ਵੀ ਹੋ ਜਾਏਗੀ। ਸੋ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਿਹੜਾ ਹੈ ਉਹ ਪੇਸ਼ ਕੀਤਾ ਜਾ ਰਿਹਾ ਹੈ। ਇਹ ਬਜਟ ਕੁਝ ਹੀ ਦੇਰ ਬਾਅਦ ਸ਼ੁਰੂ ਹੋ ਜਾਏਗਾ ਔਰ ਇਸ ਬਜਟ ਦੇ ਵਿੱਚ ਇਸ ਬਜਟ ਦੀ ਪੇਸ਼ਕਾਰੀ ਜਿਹੜੀ ਹੈ ਜਨਰਲ ਸਕੱਤਰ ਹੈ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਕਰਨਗੇ ਔਰ ਇਸ ਦੇ ਵਿੱਚ ਕੀ ਕੀ ਖਾਸ ਰਹੇਗਾ ਇਹ ਬਜਟ ਆਉਣ ਤੋਂ ਹੀ ਪਤਾ ਲੱਗੇਗਾ। ਪਿਛਲੀ ਵਾਰ ਦਾ ਗਿਆਰਾਂ ਸੌ ਅਠੱਤੀ ਕਰੋੜ ਰੁਪਏ ਦਾ ਜਿਹੜਾ ਬਜਟ ਸੀਗਾ ਪਿਛਲੀ ਵਾਰ ਦਾ ਪੇਸ਼ ਕੀਤਾ ਗਿਆ ਸੀ, ਉਹ ਇਸ ਵਾਰ ਇਸ ਦੀ ਉਮੀਦ ਹੈ ਕਿ ਵੀ ਇਹ ਬਜਟ ਫਿਰ ਹੋਰ ਉਸ ਤੋਂ ਕੁਝ ਵਾਧੇ ਦਾ ਹੋਏਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।